ਐਡਵੋਕੇਟ ਅਰਮਾਨ ਬਰਾੜ।
ਅੱਛਾ, ਕਿਹੜੀ ਸੰਸਥਾ ਤੋਂ ਬਿਲੋਂਗ ਕਰਦੇ?
ਮੈਂ ਬੀਜੇਪੀ ਯੂਥ ਵਿੰਗ ਦਾ ਸਟੇਟ ਜਨਰਲ ਸੈਕਟਰੀ ਹਾਂ ਜੀ, ਤੇ ਅੱਜ ਇੱਥੇ ਪਹੁੰਚਣ ਦਾ ਵਿਸ਼ਾ ਹੈ ਵੀ ਸਾਡੇ ਮੁਕਤਸਰ ਦੇ ਉੱਘੇ ਸਮਾਜ ਸੇਵੀ ਸੋਨੀ ਬਾਬਾ ਜੀ, ਜਿਨ੍ਹਾਂ ਨੂੰ ਲੰਗਰ ਬਾਬਾ ਜੀ ਦੇ ਨਾਂ ਤੋਂ ਵੀ ਆਪਾਂ ਜਾਣਦੇ ਹਾਂ, ਕਿਉਂਕਿ ਇਹਨਾਂ ਦੀ ਜਿਹੜੀ ਸੰਸਥਾ, ਇਹਨਾਂ ਦਾ ਆਸ਼ਰਮ ਹੈ, ਇਹ ਪਿਛਲੇ 15-20 ਸਾਲਾਂ ਤੋਂ ਲੋੜਵੰਦਾਂ ਨੂੰ ਸਰਕਾਰੀ ਹਸਪੀਟਲ ਹੋਵੇ, ਕੋਈ ਹੋਰ ਹਸਪੀਟਲ ਹੋਵੇ, ਰੇਲਵੇ ਸਟੇਸ਼ਨ ਹੋਵੇ, ਬੱਸ ਸਟੈਂਡ ਹੋਵੇ, ਜਿੱਥੇ ਵੀ ਕੋਈ ਲੋੜਵੰਦ ਹੈਗੇ ਆ, ਉੱਥੇ ਲੰਗਰ ਦੀ ਸੇਵਾ ਪਿਛਲੇ 20-25 ਸਾਲ ਤੋਂ ਨਿਸ਼ਕਾਮ ਤੌਰ 'ਤੇ ਕਰ ਰਹੇ ਆ। ਔਰ ਸੂਬੇ ਦੀ ਸਰਕਾਰ ਨੇ ਬੜਾ ਧੱਕਾ ਕੀਤਾ। ਇਹਨਾਂ ਦੇ ਆਸ਼ਰਮ ਦਾ ਬਿਜਲੀ ਦਾ ਮੀਟਰ ਹੈ ਜਿਹੜਾ, ਉਹ ਇੱਥੋਂ ਬਿਜਲੀ ਮਹਿਕਮੇ ਦੇ ਕਰਮਚਾਰੀ ਪੱਟ ਕੇ ਲੈ ਗਏ ਆ। ਉਹਨਾਂ ਦੇ ਵਜੋਂ ਬਾਬਾ ਜੀ ਭੁੱਖ ਹੜਤਾਲ ਤੇ ਬੈਠੇ ਆ ਤੇ ਅਸੀਂ ਅੱਜ ਆਪ ਦਾ ਸਮਰਥਨ ਦੇਣ ਬਾਬਾ ਜੀ ਕੋਲ ਇੱਥੇ ਪਹੁੰਚੇ ਆ। ਔਰ ਅਸੀਂ ਇਹਦੀ ਕੜੀ ਨਿੰਦਾ ਕਰਦੇ ਹਾਂ, ਕੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਕਿ ਜਦੋਂ ਤਾਂ ਸੂਬੇ ਦੇ ਮੁੱਖ ਮੰਤਰੀ ਨੇ ਚੰਡੀਗੜ੍ਹ ਤੋਂ ਮੁਕਤਸਰ ਆਉਣਾ ਹੋਵੇ, 5 ਲੱਖ ਰੁਪਈਆ ਤਾਂ ਘੱਟੋ ਘੱਟ ਉਹਦੇ ਪ੍ਰਬੰਧਾਂ ਤੇ ਪੁਲਿਸ ਮਹਿਕਮੇ ਦਾ ਹੀ ਖਰਚ ਹੋ ਜਾਂਦਾ, ਤੇ ਸਾਡਾ ਤਾਂ 2-3 ਸਾਲਾਂ ਦਾ ਜਿਹੜਾ ਬਿੱਲ ਆਸ਼ਰਮ ਦਾ ਲਗਭਗ 5 ਲੱਖ ਬਣਿਆ ਹੈ, ਕੀ ਉਹ ਸਰਕਾਰ ਮਾਫ ਨਹੀਂ ਕਰ ਸਕਦੀ? ਜਿਹੜਾ ਆਸ਼ਰਮ ਹਜ਼ਾਰਾਂ ਲੋਕਾਂ ਨੂੰ ਡੇਲੀ ਲੰਗਰ ਛਕਾਉਂਦਾ ਹੋਵੇ ਔਰ ਨਿਸ਼ਕਾਮ ਸੇਵਾ ਕਰਦਾ ਹੋਵੇ, ਜੋ ਕੰਮ ਸਰਕਾਰਾਂ ਦਾ ਬਣਦਾ ਉਹ ਕੰਮ ਬਾਬਾ ਜੀ ਆਪ ਦੇ ਤੌਰ ਤੇ ਇੱਕ ਇੰਸਟੀਟਿਊਸ਼ਨ ਬਣ ਕੇ ਕਰ ਰਹੇ ਆ, ਤਾਂ ਸਰਕਾਰ ਹੁਣ ਇਹੋ ਜਿਹੇ ਬੰਦਿਆਂ ਨਾਲ ਵੀ ਧੱਕਾ ਕਰੂਗੀ ਸਾਡੀ।